ਜੇ ਬਾਕੀ ਕਮਿਊਨਿਟੀਆਂ ਵਾਲੇ ਇੰਨੇ ਸਕੂਲ ਕਾਲਜ ਖੋਲ੍ਹ ਸਕਦੇ ਆ ਤੇ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਸੀ ਖੋਲ੍ਹ ਸਕਦੀ? ਗਰੀਬ ਅੱਜ ਧਰਮ ਪਰਿਵਰਤਨ ਹੋ ਰਿਹਾ, ਜਿਹੜੇ ਗਰੀਬ ਲੋਕ ਨੇ ਉਹ ਕਦੀ ਨਹੀਂ ਸੀ ਦੂਜੇ ਪਾਸੇ ਜਾਂਦੇ ਜੇ ਉਹਨਾਂ ਦਾ ਮਾਣ ਸਤਿਕਾਰ ਸਿੱਖ ਕਰਦੇ। ਕਿਸੇ ਵੇਲੇ ਅੰਬੇਦਕਰ ਸਾਹਿਬ ਨੇ ਕਿਹਾ ਸੀਗਾ ਵੀ ਅਸੀਂ ਤਾਂ ਸਾਰੇ ਸਿੱਖ ਬਣਨ ਨੂੰ ਤਿਆਰ ਹਾਂ, ਅਸੀਂ ਚਾਹੁੰਦੇ ਹਾਂ ਅਸੀਂ ਸਾਰਿਆਂ ਨੂੰ ਗਲਵੱਕੜੀ ਚ ਲਈਏ, ਅਸੀਂ ਤੇ ਜਾਤ ਪਾਤ ਮਜ਼ਹਬ 'ਚ ਯਕੀਨ ਨਹੀਂ ਰੱਖਦੇ, ਅਸੀਂ ਤਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ। ਇਸ ਕਰਕੇ ਅਸੀਂ ਸਾਰੇ ਮਸਲੇ ਵੀ ਪੰਜਾਬ ਦੇ ਉਠਾਵਾਂਗੇ, ਸਾਰਿਆਂ ਨੂੰ ਨਾਲ ਲੈ ਕੇ।
ਛੋਟੇਪੁਰ ਸਾਹਿਬ, ਤੇਜਾ ਸਿੰਘ ਸਮੁੰਦਰੀ ਹਾਲ ਦੀ ਚਰਚਾ ਹੋਈ ਸੀ, ਭਾਈ ਗੁਰਦਾਸ ਹਾਲ ਦੀ ਚਰਚਾ ਹੋਈ ਤੇ ਇਸ ਟਾਈਮ ਤੇ ਇਕੱਠ ਬੁਰਜ ਅਕਾਲੀ ਫੂਲਾ ਸਿੰਘ ਵਿਖੇ ਹੋ ਰਿਹਾ, ਕਾਰਨ?
ਗੱਲ ਹੈ ਜੀ, ਅਸੀਂ ਉਹਨਾਂ ਨੂੰ ਜਾ ਕੇ ਲਿਖਤੀ ਬੇਨਤੀ ਕੀਤੀ ਸੀ, ਉਹਨਾਂ ਨੂੰ ਜੋ ਉਹਨਾਂ ਦੇ ਆਖੇ ਨੇ ਹੁਕਮ ਦੇਣਾ, ਕਿਉਂਕਿ ਧਾਮੀ ਸਾਹਿਬ ਦੀ ਆਪਣੇ ਤਾਂ ਉਹਨਾਂ ਦੇ ਕੋਈ ਸਟੈਂਡਿੰਗ ਹੈ ਨਹੀਂ। ਉਹ ਤਾਂ ਅਕਾਲ ਤਖਤ ਦਾ ਜਥੇਦਾਰ, ਉਹਨਾਂ ਦੇ ਘਰ ਜਾਂਦਾ ਤਾਂ ਉਹਦਾ ਤਾਂ ਕਿਹਾ ਨਹੀਂ ਮੰਨਦੇ, ਸੁਖਬੀਰ ਜਾਂਦਾ ਤਾਂ ਉਹਦਾ ਮੰਨ ਲੈਂਦੇ ਆ। ਤਾਂ ਸੁਖਬੀਰ ਨੇ ਉਹਨਾਂ ਨੂੰ ਬਣਾਇਆ ਹੋਇਆ, ਸੁਖਬੀਰ ਨੇ ਕਹਿਤਾ ਹੋਣਾ ਵੀ ਇੱਥੇ ਨਹੀਂ ਕਰਨ ਦੇਣਾ, ਨਹੀਂ ਕਰਨ ਦਿੱਤੇ। ਫਿਰ ਕਿਸੇ ਨੇ ਕਿਹਾ ਜੀ ਗੁਰਦਾਸ ਹਾਲ ਦੇ ਦਿਓ। ਗੁਰਦਾਸ ਹਾਲ 'ਚ ਕਹਿੰਦੇ ਜੀ ਕਣਕ ਲਾਈ ਆ, ਰਿਪੇਅਰ ਚੱਲ ਰਹੀ ਆ, ਉੱਥੇ ਮਹਾਰਾਜ ਦਾ ਸਰੂਪ ਨਹੀਂ ਰੱਖ ਸਕਦੇ। ਜੇ ਮਹਾਰਾਜ ਦਾ ਸਰੂਪ ਨਹੀਂ ਅਸੀਂ ਰੱਖ ਸਕਦੇ ਤਾਂ ਫਿਰ ਅਸੀਂ ਕਰ ਵੀ ਕੀ ਸਕਦੇ ਹਾਂ? ਇਸ ਕਰਕੇ ਅਸੀਂ ਫਿਰ ਇੱਥੇ ਆ ਗਏ ਹਾਂ। ਇਹ ਵੀ ਇਤਿਹਾਸਕ ਥਾਂ, ਅਕਾਲੀ ਫੂਲਾ ਸਿੰਘ ਦਾ ਥਾਂ ਵਾ, ਜਥੇਦਾਰ ਸੀ, ਜਥੇਦਾਰਾਂ ਦੀ ਮਰਜ਼ੀ ਦੇ ਨਾਲ ਹੀ, ਹੁਕਮ ਦੇ ਨਾਲ ਹੀ ਭਰਤੀ ਹੋਈ ਆ, ਜਥੇਦਾਰਾਂ ਦੇ ਹੁਕਮ ਦੇ ਨਾਲ ਹੀ ਅਕਾਲੀ ਦਲ ਦਾ ਪੁਨਰਗਠਨ ਹੋ ਰਿਹਾ ਵਾ। ਇਸ